ਹਰ ਸੋ ਹੀਰਾ ਛਾਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜਖ ਜਾਏਂਗੇ ਸਤ ਭਾਖੇ ਰਵਿਦਾਸ। ਸਮੂਹ ਸੰਗਤਾਂ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕ। ਧੰਨ ਧੰਨ ਜਗਤ ਗੁਰੂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦਿਆਂ ਹੋਈਆਂ, ਜਿਹੜਾ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦਾ 649ਵਾਂ ਪ੍ਰਕਾਸ਼ ਉਤਸਵ ਜਿਹੜਾ ਹੈ, ਉਹ ਪਹਿਲੀ ਤਰੀਕ ਨੂੰ ਮਨਾਇਆ ਜਾ ਰਿਹਾ ਹੈ। ਸਤਿਗੁਰੂ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਦੇਸਾਂ ਪਰਦੇਸਾਂ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਤੇ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਸਤ ਸਵਾਮੀ 108 ਸਵਾਮੀ ਨੈਣ ਦਾਸ ਮਹਾਰਾਜ ਜੀ, 108 ਸੰਤ ਸਵਾਮੀ ਅਮਰਦਾਸ ਮਹਾਰਾਜ ਜੀ, 108 ਸੰਤ ਰਾਮਕ੍ਰਿਸ਼ਨ ਮਹਾਰਾਜ, ਡੇਰਾ ਬਾਬਾ ਕਲਰਾਂ, ਪਿੰਡ ਸ਼ੇਰਪੁਰ ਢੱਕੋਂ, ਦਾਸ ਵੱਲੋਂ ਸਾਰੀ ਸੰਗਤ ਨੂੰ ਮੁਬਾਰਕਬਾਦ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ। ਉਹਨਾਂ ਦਾ ਫਰਮਾਨ ਹੈ ਕਿ ਐਸੀ ਲਾਲ ਤੁਧ ਬਿਨ ਕੌਣ ਕਰੇ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਜਾ ਕੀ ਸੋ ਜਗਤ ਕੋ ਲਾਗੇ, ਤਾ ਪਰ ਤੁਹੀ ਟਰੇ। ਨੀਚ ਊਚ ਕਰ ਮੇਰਾ ਗੋਬਿੰਦ ਕਾਹੂ ਤਿਨ ਡਰੇ। ਨਾਮਦੇਵ ਕਬੀਰ ਤਿਰਲੋਚਨ ਸਧਨਾ ਸੰਤਰੇ, ਕਹਿ ਰਵਿਦਾਸ ਸੁਣੋ ਰੇ ਸੰਤੋ ਹਰਿ ਜੀਉ ਤੇ ਸਭ ਬਿਸਰੇ। ਤੇ ਸਤਿਗੁਰੂ ਮਹਾਰਾਜ ਨੇ ਸਾਡੇ ਲਈ ਬੜਾ ਹੀ ਇਹ ਜਿਸ ਟਾਈਮ ਔਖੀ ਪਹਾੜੀ ਸੀਗੀ, ਗਰੀਬ ਕਿਸੇ ਨੀਵੇਂ ਨੂੰ ਨਾਮ ਨਹੀਂ ਜਪਿਆ ਜਾਂਦਾ ਸੀਗਾ, ਦਿੱਤਾ ਜਾਂਦਾ ਸੀਗਾ। ਤੇ ਉਸ ਟਾਈਮ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹ ਜਨਮ ਧਾਰਨ ਕਰਕੇ ਇਸ ਗਰੀਬਾਂ ਦੇ ਹਿੱਤ ਲਈ ਉਹਨਾਂ ਲੜਾਈ ਲੜੀ। ਉਹਨਾਂ ਨੇ ਜਿੱਥੇ ਕੋਈ ਉਪਦੇਸ਼ ਦਿੱਤਾ ਤੇ ਉਹਨਾਂ ਨੇ ਇਹੀ ਸਮਝਾਇਆ ਪਰਮਾਤਮਾ ਦੇ ਬਾਣੀ ਨੂੰ ਮੁੱਖ ਰੱਖਦਿਆਂ ਹੋਇਆਂ, ਧੁਰ ਕੀ ਬਾਣੀ ਆਈ ਤਿਨੈ ਸਗਲੀ ਚਿੰਤ ਮਿਟਾਈ। ਸਤਿਗੁਰੂ ਮਹਾਰਾਜ ਜੀ ਵਖਿਆਨ ਕਰਦੇ ਹਨ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕੰਟ ਕਟਕ ਜਲ ਤਰੰਗ ਜੈਸਾ। ਇਹ ਸਤਿਗੁਰੂ ਮਹਾਰਾਜ ਨੇ ਸੋਨੇ ਦੇ ਤੇ ਸੋਨੇ ਦੇ ਗਹਿਣੇ ਦੇ ਵਿੱਚ ਕੋਈ ਅੰਤਰਾ ਨਹੀਂ ਹੈ। ਜਦ ਉਹੀ ਸੋਨਾ ਹੈ, ਜਦ ਉਦੋਂ ਕੋਈ ਭੂਸ਼ਣ ਗਹਿਣਾ ਬਣਾਇਆ ਜਾਂਦਾ ਹੈ, ਉਹਨੂੰ ਘੜ ਕੇ ਬਣਾਇਆ ਜਾਂਦਾ ਹੈ, ਤਾਂ ਉਹਦਾ ਜਿਹੜਾ ਹੈ ਉਹ ਨਾਂ ਰੱਖਿਆ ਜਾਂਦਾ ਹੈ। ਇਸੇ ਤਰ੍ਹਾਂ ਇਨਸਾਨ ਹਨ, ਜਿਹਨੂੰ ਚੰਮ ਦਾ ਦੇ ਦਿੱਤਾ, ਕੰਮ ਨੂੰ ਚਮਾਰ ਕਹਿ ਤਾ, ਸੁਨਿਆਰੇ ਨੂੰ ਸੁਨਿਆਰੇ ਦਾ ਦੇ ਦਿੱਤਾ, ਲੁਹਾਰ ਨੂੰ ਲੁਹਾਰ ਦਾ ਦੇ ਦਿੱਤਾ, ਰੋਜ਼ਗਾਰ ਨੂੰ ਜਿਹਨੂੰ ਦੇ ਦਿੱਤਾ ਕਿ ਇਹ ਭਾਈ ਇਹ ਜ਼ਿਮੀਂਦਾਰ ਹੈ, ਜ਼ਿਮੀਂਦਾਰਾ ਕਰਦਾ ਹੈ। ਸਤਿਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ ਹੈ, ਆਪਾਂ ਉਹ 'ਤੇ ਚੱਲਣਾ ਹੈ। ਜੋ ਸਾਨੂੰ ਉਪਦੇਸ਼ ਦੇ ਰਹੇ, ਆਪਾਂ ਇਹ ਨਹੀਂ ਹੈ ਕਿ ਸਾਲ ਬਾਅਦ ਆਪਾਂ ਗੁਰਪੁਰਬ ਮਨਾਉਣਾ ਹੈ। ਜੋ ਬਾਣੀ ਦਾ ਨਿਰਣਾ ਹੈ, ਉਹਨੂੰ ਵੀ ਹਿਰਦੇ ਵਿੱਚ ਵਸਾਉਣਾ ਹੈ।
ਕਿਉਂਕਿ ਸੇਵਾ ਦੇ ਜ਼ਰੀਏ ਹੀ ਸਾਨੂੰ ਪਰਮਾਤਮਾ ਦਾ ਮਿਲਣੇ ਦਾ ਮਿਲਾਪ ਹੋਵੇ। ਸੇਵਾ ਤੇ ਸਿਮਰਨ ਬਖਸ਼ੀਂ ਗੁਰ ਮੇਰਿਆ, ਸੇਵਾ ਤੇ ਸਿਮਰਨ ਦੋਨੋਂ ਬਖਸ਼ੀਂ ਗੁਰ ਮੇਰਿਆ। ਹੇ ਸਤਿਗੁਰੂ, ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਜਿੱਥੇ ਸੱਚ ਦੀ ਲੜਾਈ ਲੜੀ, ਉੱਥੇ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਨਾਮ ਭਜਨ ਦੇ ਨਾਲ ਕਿਰਤ ਕੀਤੀ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕੀਤੀ ਤੇ ਉਹਨਾਂ ਨੇ ਨਾਮ ਵੀ ਜਪਿਆ। ਤੇ ਸਤਿਗੁਰੂ ਮਹਾਰਾਜ ਦਾ ਵਖਿਆਨ ਹੈ ਕਿ ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਇਹ ਹਰੀ ਤੋਂ ਬਿਨਾਂ, ਪਰਮੇਸ਼ਵਰ ਤੋਂ ਝੂਠਾ ਹੀ ਪਸਾਰਾ ਹੈ। ਸਾਨੂੰ ਇਹੀ ਬਾਣੀ ਉਪਦੇਸ਼ ਦਿੰਦੀ ਹੈ ਕਿ ਭਾਈ, ਪਰਮੇਸ਼ਵਰ ਤੋਂ ਬਿਨਾਂ ਇਹ ਸਾਰਾ ਸੰਸਾਰ ਜਿਹੜਾ ਹੈ, ਇਹ ਝੂਠਾ ਹੈ। ਜੇ ਅਸੀਂ ਨਾਮ ਜਪਾਂਗੇ ਤਾਂ ਆਪਣਾ ਜੀਵਨ ਹੈ ਉਹ ਸਫਲ ਹੋਵੇਗਾ। ਇਨਸਾਨ ਕਿਰਤ ਕਰਦਾ ਹੈ ਤਾਂ ਆਪਣੇ ਬੱਚਿਆਂ ਦੀ ਪਾਲਣਾ ਪੋਸ਼ਣਾ ਕਰਦਾ ਹੈ। ਸੇਵਾ ਜਿਹੜੀ ਹੈ ਸਾਨੂੰ, ਇਹ ਸੇਵਾ ਦੇ ਜ਼ਰੀਏ ਸਾਨੂੰ ਇਹ ਦਾਤਾਂ ਪ੍ਰਾਪਤ ਹੁੰਦੀਆਂ ਹਨ। ਤੇ ਸੇਵਾ ਜਿਹੜੀ ਹੈ, ਸੇਵਾ ਕਰਕੇ ਸਾਨੂੰ ਦਾਤਾਂ ਪ੍ਰਾਪਤ ਹੁੰਦੀਆਂ ਹਨ। ਸਿਮਰਨ ਦੇ ਜ਼ਰੀਏ ਹੈ, ਇਹ ਮਾਰਗ ਜਿਹੜਾ ਹੈ, ਇਹ ਮੁਕਤੀ ਦਾ ਮਾਰਗ ਹੈ। ਸੋ ਸਤਿਗੁਰੂ ਮਹਾਰਾਜ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਉਹਨੂੰ ਹਿਰਦੇ ਵਿੱਚ ਵਸਾਉਣਾ ਹੈ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਸਨਾ, ਨਾਮ ਤੇਰੋ ਅਰਸਾ, ਨਾਮ ਤੇਰੋ ਕੇਸਰੋ ਲੈ ਛੁਟਕਾਰੇ। ਨਾਮ ਤੇਰੋ ਅਮਲਾ, ਨਾਮ ਤੇਰੋ ਚੰਦਨ ਘਸ, ਜਪ ਨਾਮ ਲੈ ਤੁਝੀ ਚਾਰੇ। ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਮਸਾਰੇ। ਨਾਮ ਤੇਰੀ ਜੋਤ ਲਗਾਈ, ਭਇਓ ਉਜਿਆਰ ਭਵਨ ਸਗਲਾਰੇ। ਨਾਮ ਤੇਰੋ ਧਾਗਾ, ਨਾਮ ਫੁੱਲ ਮਾਲਾ ਵਾਰ ਠਾਰੇ, ਸਗਲ ਸਗਲ ਠਾਰੇ। ਤੇਰੋ ਕੀਆ ਤੁਝ ਹੀ ਕੀਆ ਅਰਪੋ, ਨਾਮ ਤੇਰਾ ਤੂੰ ਹੀ ਚਲ ਟਾਰੇ। ਦਸ ਚਾਰੇ ਚਾਰੇ ਖੰਡਤ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹੈ ਹਰ ਭੋਗ ਤੁਮਾਰੇ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਹੈ ਕਿ ਭਾਈ, ਨਾਮ ਤੋਂ ਬਿਨਾਂ ਕੁਛ ਵੀ ਨਹੀਂ ਪ੍ਰਾਪਤ ਨਹੀਂ ਹੋਣਾ ਹੈ। ਇਹ ਸੰਸਾਰ ਸਾਨੂੰ ਪੂਰਬ ਜਨਮਾਂ ਦੇ ਕਰਮਾਂ ਦੇ ਜ਼ਰੀਏ ਸਾਨੂੰ ਸਰੀਰ ਮਿਲਿਆ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਪੂਰਬ ਕਰਮ ਅੰਕੁਰ ਜਬ ਪ੍ਰਗਟਿਓ, ਕਿ ਪੂਰਬ ਜਨਮਾਂ ਦੇ ਜਿਹੜੇ ਕਰਮ ਹੈਗੇ ਉਹ ਉੱਗ ਪੈਂਦੇ ਆ। ਜੋ ਅਸੀਂ ਖੇਤ ਵਿੱਚ ਬੀਜਦੇ ਹਾਂ, ਉਹੀ ਉਤਪੰਨ ਹੁੰਦਾ ਹੈ, ਉਹੀ ਜੰਮਦਾ ਹੈ। ਜੋ ਅਸੀਂ ਕਰਮ ਕਰਦੇ ਹਾਂ, ਉਹੀ ਸਾਨੂੰ ਪ੍ਰਾਪਤ ਹੋਵੇਗਾ। ਜੋ ਬਾਣੀ ਦਾ ਨਿਰਣਾ ਹੈ ਕਿ ਆਗੇ ਕੇ ਲਿਏ ਕੁਛ ਤੁਲਹਾ ਬਾਂਧੋ, ਕਿਆ ਭਰਵਾਸਾ ਤਨ ਕਾ, ਹਰ ਬਿਨ ਕੌਣ ਸਾਹੀ ਮਨ ਕਾ। ਆਪਾਂ ਸਰੀਰ ਦਾ ਮਾਣ ਕਰਦੇ ਹਾਂ, ਮਗਰ ਸਰੀਰ ਵੀ ਸਤਿਗੁਰੂ ਮਹਾਰਾਜ ਕਹਿੰਦੇ, ਇਹ ਇਨਸਾਨ ਇਹ ਤੇਰਾ ਨਹੀਂ ਹੈ। ਜਿਸ ਕੰਮ ਨੂੰ ਆਇਆ ਤੂੰ ਉਹ ਕੰਮ ਕਰ। ਜੇ ਆਗੇ ਕੇ ਲਿਏ ਕੁਛ ਤੁਲਹਾ ਬਾਂਧੋ, ਤੁਲਹਾ ਕਹਿੰਦੇ ਆ ਗੱਠੜੀ ਨੂੰ, ਕਿ ਜਿੱਥੇ ਸਾਨੂੰ ਕਿਹੜੀ ਚੀਜ਼ ਨੇ ਸਹਾਇਤਾ ਕਰਨੀ ਹੈ, ਉਹ ਨਾਮ ਨੇ ਸਹਾਇਤਾ ਕਰਨੀ ਹੈ, ਨਾਮ ਨੇ ਹੀ ਛੁਡਾਉਣਾ ਹੈ। ਸੋ ਜਿਹੜੀ ਛੁਡਾਉਣ ਵਾਲੀ ਚੀਜ਼ ਹੈ, ਉਹ ਸਾਡੇ ਹਿਰਦੇ ਵਿੱਚ ਵਸ ਨਹੀਂ ਰਹੀ। ਸਤਿਗੁਰੂ ਮਹਾਰਾਜ ਕਹਿੰਦੇ ਕਿ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਹੈ, ਉਸ ਪਰਮਾਤਮਾ ਦੇ ਗੁਣਗਾਨ ਕਰਨੇ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕੇ ਸੱਚ ਦੇ ਨਾਲ ਜੁੜਨਾ ਹੈ। ਸੱਚ ਕੀ ਹੈ? ਇੱਕ ਪਰਮਾਤਮਾ ਦਾ ਹੀ ਨਾਮ ਹੈ। ਸੋ ਭਾਈ, ਉਸ ਮਾਲਕ ਨੂੰ ਯਾਦ ਕਰਨਾ ਹੈ ਜਿਹਨੇ ਸਾਨੂੰ ਇਹ ਸਰੀਰ ਦਿੱਤਾ ਹੈ, ਜਿਹੜਾ ਦੁਨੀਆ ਦਿਖਾ ਰਿਹਾ ਹੈ। ਉਹਨੂੰ ਯਾਦ ਕਰਾਂਗੇ ਤੇ ਸਾਡਾ ਜਿਹੜਾ ਜੀਵਨ ਹੈ ਸਫਲ ਹੋ ਜਾਵੇਗਾ। ਆਪਾਂ ਇੱਕ ਦੂਸਰੇ ਲੜਾਈਆਂ ਵਿੱਚ ਫਸੇ ਹੋਏ ਹਾਂ, ਇੱਕ ਦੂਸਰੇ ਨਿੰਦਿਆ ਚੁਗਲੀ ਕਰ ਰਹੇ ਹਾਂ, ਰੋਜ਼ ਨਿੰਦਿਆ ਚੁਗਲੀ ਕਰਦੇ ਹਾਂ। ਤੇ ਸਤਿਗੁਰੂ ਮਹਾਰਾਜ ਕਹਿੰਦੇ, ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਵਰ ਮਾਰਾ, ਸੰਤ ਕਾ ਨਿੰਦਕ ਰਾਜ ਤੇ ਹੀਨ, ਸੰਤ ਕਾ ਨਿੰਦਕ ਦੁਖੀ ਔਰ ਦੀਨ। ਤੇ ਸਤਿਗੁਰੂ ਮਹਾਰਾਜ ਜੋ ਸਾਨੂੰ ਬਾਣੀ ਉਪਦੇਸ਼ ਦਈ ਹੈ, ਕਦੀ ਸਾਡੇ ਹਿਰਦੇ ਵਿੱਚ ਵਸ ਜਾਵੇ ਤਾਂ ਅਸੀਂ ਕਿਸੇ ਦੀ ਨਿੰਦਿਆ ਨਹੀਂ ਕਰਾਂਗੇ, ਕਿਸੇ ਦੀ ਚੁਗਲੀ ਨਹੀਂ ਕਰਾਂਗੇ।
ਤੇ ਸਤਿਗੁਰੂ ਮਹਾਰਾਜ ਨੇ ਜੋ ਸਾਨੂੰ ਬਾਣੀ ਉਪਦੇਸ਼ ਦੇ ਰਹੀ ਹੈ, ਇਹਨੂੰ ਹਿਰਦੇ ਵਿੱਚ ਵਸਾ ਕੇ ਸੱਚ ਦੇ ਨਾਲ ਜੁੜਨਾ ਹੈ। ਸੱਚ ਬਰਾਬਰ ਤਪ ਨਹੀਂ, ਕਿਉਂਕਿ ਸੱਚ ਬੋਲਣਾ ਤਪ ਹੈ, ਝੂਠ ਬਰਾਬਰ ਪਾਪ। ਇੱਕ ਝੂਠ ਜਿਹੜਾ ਹੈ ਪਾਪ ਹੈ। ਇਨਸਾਨ ਨੂੰ ਪਾਪ ਜਿਹੜਾ ਥੱਲੇ ਨੂੰ ਲੈ ਜਾਂਦਾ ਹੈ, ਜਿਹੜੀ ਸੱਚਾਈ ਹੈ ਉੱਪਰ ਨੂੰ ਲਿਆਂਦੀ ਹੈ। ਸੱਚ ਬੋਲਣਾ ਤਾਂ ਇੱਕ ਇੱਕ ਵਾਰ ਹੈ, ਝੂਠ ਤਾਂ 99 ਵਾਰ ਬੋਲਾਂਗੇ। ਤੋ ਸਤਿਗੁਰੂ ਮਹਾਰਾਜ ਕਹਿੰਦੇ ਕਿ ਉਸ ਉਪਦੇਸ਼ ਨੂੰ ਸੁਣਨਾ ਹੈ ਜੋ ਸਾਨੂੰ ਉਪਦੇਸ਼ ਕੇ ਦੇ ਰਿਹਾ ਹੈ। ਹਮ ਸਰ ਦੀਨ ਦਿਆਲੰ ਤੁਮ ਸਰ ਪਤਿਆਰ ਜਾ ਕਿਆ ਕੀਜੈ। ਵਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਮ ਬਲ ਬਲ ਜਾਉ ਰਮਈਆ ਕਾਰਣੈ ਕਾਰਨ ਕਾ ਮੂਲ ਬਹੁਤ ਜਨਮ ਵਿਛੜੇ ਤੇ ਮਾਧੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਕਿ ਸਤਿਗੁਰੂ ਮਹਾਰਾਜ ਸਾਨੂੰ ਉਪਦੇਸ਼ ਦੇ ਰਹੇ ਹਨ ਬਾਣੀ ਦੇ ਜ਼ਰੀਏ ਕਿ ਸਾਡੇ ਵਾਲਾ ਦੀਨ ਦੁਖੀ ਕੋਈ ਨਹੀਂ ਹੋਣਾ। ਤਾਂ ਮਾਲਕ ਜਿਹੜਾ ਹੈ ਕਿਰਪਾਲੂ ਹੈ, ਸਦਾ ਹੀ ਕਿਰਪਾ ਕਰਦਾ ਹੈ, ਮਗਰ ਸਾਨੂੰ ਤੋਂ ਮੰਗਣਾ ਨਹੀਂ ਆਉਂਦਾ ਹੈ। ਸਤਿਗੁਰੂ ਮਹਾਰਾਜ ਜੋ ਸਾਨੂੰ ਉਪਦੇਸ਼ ਦੇ ਰਹੇ ਹਨ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਹੀਆਂ ਹੂੰ ਹਾਂ ਸੱਚ ਹੋਵੈ। ਤੋ ਸੱਚ ਜਦ ਹੀ ਪ੍ਰਾਪਤ ਹੋਵੇਗਾ ਜਦ ਅਸੀਂ ਸੱਚ ਦੇ ਨਾਲ ਜੁੜਾਂਗੇ, ਤਦ ਹੀ ਸਾਡੀ ਮਨ ਦੀ ਇੱਛਾ ਭਾਵਨਾ ਸ਼ਰਧਾ ਪੂਰਨ ਹੋਈ, ਜਦ ਸਾਡਾ ਹਿਰਦੇ ਸ਼ੁੱਧ ਹੋਵੇਗਾ, ਪਵਿੱਤਰ ਹੋਵੇਗਾ, ਤਦ ਹੀ ਮਾਲਕ ਸਾਨੂੰ ਦੇਵੇਗਾ। ਕਿਉਂਕਿ ਸਾਨੂੰ ਉਪਦੇਸ਼ ਜੋ ਬਾਣੀ ਦੇ ਰਹੀ ਹੈ, ਵਿਸ਼ਟਾ ਕੇ ਕੀੜੇ ਵਿਸ਼ਟਾ ਮਹਿ ਸਮਾਏ, ਕਿਉਂਕਿ ਸਾਡੀ ਸੋਚ ਜਿਹੜੀ ਹੈ ਗੰਦੀ ਹੈ, ਤੇ ਅਸੀਂ ਫਿਰ ਕਿੱਥੇ ਜਾਵਾਂਗੇ? ਗੰਦ ਹੀ ਸੋਚਾਂਗੇ, ਗੰਦ ਵਿੱਚ ਰਹਾਂਗੇ, ਗੰਦ ਵਿੱਚ ਪਲਾਂਗੇ, ਗੰਦ ਵਿੱਚ ਮਰ ਜਾਵਾਂਗੇ। ਸਤਿਗੁਰੂ ਮਹਾਰਾਜ ਕਹਿੰਦੇ ਬਾਣੀ ਨੂੰ ਸੁਣਨਾ ਹੈ, ਬਾਣੀ ਦੇ ਨਾਲ ਜੁੜਨਾ ਹੈ ਤੇ ਜੀਵਨ ਜਿਹੜਾ ਹੈ ਉਹ ਸਫਲ ਕਰਨਾ ਹੈ। ਸਾਰੀ ਸੰਗਤ ਨੂੰ ਡੇਰੇ ਵੱਲੋਂ, ਦਾਸ ਵੱਲੋਂ ਮੁਬਾਰਕਬਾਦ। ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ ਜਿਹੜਾ 649ਵਾਂ ਜਿਹੜਾ ਹੈ ਉਹ ਪ੍ਰਕਾਸ਼ ਉਤਸਵ ਮਨਾਉਣੇ ਜਾ ਰਹੇ ਹਾਂ। ਸੋ ਸਾਰਿਆਂ ਨੂੰ ਦੇਸਾਂ ਵਿਦੇਸਾਂ ਸੰਗਤਾਂ ਵੱਲੋਂ, ਡੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਹੋਵੇ। ਦਾਸ ਸਾਰਿਆਂ ਦਾ ਹੀ ਧੰਨਵਾਦ ਕਰਦਾ ਹੈ ਤੇ ਚੈਨਲ ਦਾ ਵੀ ਧੰਨਵਾਦ ਕਰਦਾ ਹੈ ਕਿ ਸਤਿਗੁਰੂ ਮਹਾਰਾਜ ਜੀ, ਚੈਨਲ ਵਾਲਿਆਂ ਦਾ ਧੰਨਵਾਦ ਹੈ ਕਿ ਮਹਾਰਾਜ ਕਿਰਪਾ ਕਰਨ, ਦਇਆ ਕਰਨ, ਮਿਹਰ ਕਰਨ ਕਿ ਜਿਨ੍ਹਾਂ ਦੇ ਚੈਨਲ ਨੂੰ ਵੀ ਚੜ੍ਹਦੀਆਂ ਕਲਾਂ ਦੀ ਬਖਸ਼ਿਸ਼ ਕਰਨ। ਸੇ ਦਾਸ ਇੰਨਾ ਹੀ ਕਹਿੰਦਾ ਹੋਇਆ ਤਾਂ ਖਿਮਾ ਦਾ ਜਾਚਕ ਹੈ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।